ਰੂ ਗੈਸ ਮਾਰੇ ਜਾ ਰਹਾ ਰਫਟੀਆਂ ਗੋਲੀਆਂ ਐਲਐਸਆਰ ਦੇ ਫਾਇਰ ਮਾਰੇ ਜਾ ਰਹਾ ਕਈਆਂ ਬੰਦਿਆਂ ਦੇ ਸਰੇ ਨਿਕਲੇ ਆ ਅੱਖ ਵੀ ਇੱਕ ਬੰਦੇ ਦੀ ਨਿਕਲ ਗਈ ਆ ਨਜ਼ਰ ਸਾਡਾ ਦਿੱਲੀ ਦਾ ਮੋਰਚਾ ਚੱਲੀ ਆ ਉਹ ਨਜ਼ਰੀਏ ਚੱਲੀ ਆ ਬਿਲਕੁਲ ਦਿੱਲੀ ਜਾਣ ਦੀ تیاری ਹੈ ਜੀ ਅਸੀਂ ਤਿਆਰ ਬੈਠੇ ਆ ਅਸੀਂ ਤਾਂ ਦਿੱਲੀ ਜਾਣ ਨੂੰ ਤਿਆਰ ਬੈਠੇ ਆ ਉਥੇ ਵੇਖੋ ਕੀ ਨਾ ਕੀਤਾ ਇਹਨਾਂ ਦੇ ਵਿਰੋਧੀ ਦੁਸ਼ਮਣ ਵੀ ਨਹੀਂ ਕਰਦਾ ਅਜੀ ਪ੍ਰਸ਼ਨ ਆਪਣਾ ਨਾਮ ਤੇ ਜੁਨੇ ਦਾ ਨਾਮ ਦੱਸ ਦਿਓ ਮੈਂ ਸਰਦਾਰ ਦਲਬਾਹ ਸਿੰਘ ਪਿੰਡ ਰਾਜੀਵਾਲ ਕੀ ਕਹਿੰਦਾ ਚਾਹੋਗੇ ਜਿਹੜਾ ਕਿ ਟੂਲ ਤੁਹਾਡੇ ਵੱਲੋਂ ਫ੍ਰੀ ਕੀਤੇ ਗਏ ਕਿੰਨੇ ਦਿਨਾਂ ਬਾਅਦ ਤੇ ਜਪਕੇ ਮੋਰਚੇ ਆ ਇਹ ਜੀ ਸਾਨੂੰ ਤਾਂ ਜ਼ਿਆਦਾ ਪੱਕੇ ਲੱਗਣਗੇ ਕਿਉਂਕਿ ਮੋਦੀ ਨੇ ਬਾਜ਼ ਆਉਣਾ ਨਹੀਂ ਸਾਨੂੰ ਪੱਕੇ ਲਾਉਣੇ ਪੈਣੇ ਆ ਉਥੇ ਥਰੂ ਗੈਸ ਮਾਰੇ ਜਾ ਰਹੇ ਆ ਰਬੜ ਦੀਆਂ ਗੋਲੀਆਂ ਐਲਐਸਆਰ ਦੇ ਫਾਇਰ ਮਾਰੇ ਜਾ ਰਹੇ ਆ ਕਈਆਂ ਬੰਦਿਆਂ ਦੇ ਸਰੇ ਨਿਕਲੇ ਆ ਅੱਖ ਵੀ ਇੱਕ ਬੰਦੇ ਦੀ ਨਿਕਲ ਗਈ ਆ ਜਿ ਨਜ਼ਰ ਸਾਡਾ ਦਿੱਲੀ ਦਾ ਮੋਰਚਾ ਜਾਰੀ ਆ ਉਹ ਨਜ਼ਰੀਏ ਜਾਰੀ ਆ ਮਨਸ਼ਾ ਕੀ ਲੱਗਦੀ ਕੇਂਦਰ ਸਰਕਾਰ ਦੀ ਕਿਸਾਨਾਂ ਬਾਰੇ ਕੇਂਦਰ ਸਰਕਾਰ ਦੀ ਮਨਸ਼ਾ ਤੇ ਕੇਂਦਰ ਸਰਕਾਰ ਦੀ ਖੂਜ ਬੈਗੀ ਝੂਠੀ ਆ ਨਾਰਾ ਲਾ ਕੇ ਸਾਡੇ ਨਾਲ ਤੇ ਉਹ ਹੁਣ ਵਾਦੇ ਤੇ ਪੂਰੀ ਨਹੀਂ ਆ ਰਹੀ ਲੋਕਾਂ ਦਾ ਕਿੰਨਾ ਦਾ ਸਮਰਥਨ ਮੇਰੇ ਟੁੱਟ ਪਾ ਜਦੇ ਬਹੁਤ ਜ਼ਿਆਦਾ ਜੀ ਬੜੇ ਲੋਕ ਸਮਰਥਨ ਪੂਰਾ ਵਾਨੂੰ ਪੱਕੇ ਮੋਰਚੇ ਲੱਗ ਸਕਦੇ ਟੁੱਟ ਪਾ ਜਦੇ ਪੱਕੇ ਮੋਰਚੇ ਲੱਗ ਸਕਦੇ ਪੱਕੇ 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 ਸਤਿ ਸ਼੍ਰੀ ਅਕਾਲ ਲੱਗਦਾ ਕਿ ਜਿਹੜੀਆਂ ਪਹਿਲਾਂ ਮੀਟਿੰਗਾਂ ਹੋਈਆਂ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਜਿਹੜੀ ਹੁਣ ਜਿਹੜੀ ਫਿਰ ਕਿਹਾ ਜਾ ਰਿਹਾ ਕਿ 21 ਤਰੀਕ ਨੂੰ ਤਿਆਰੀ ਕੀਤੀ ਹੈ ਗਈ ਦਿੱਲੀ ਜਾਣ ਦੀ ਤਿਆਰੀ ਬਿਲਕੁਲ ਦਿੱਲੀ ਜਾਣ ਦੀ ਤਿਆਰੀ ਹੈ ਜੀ ਅਸੀਂ ਤਿਆਰ ਬੈਠੇ ਆਂ ਅਸੀਂ ਤਾਂ ਦਿੱਲੀ ਜਾਣ ਨੂੰ ਤਿਆਰ ਬੈਠੇ ਆਂ ਉਥੇ ਵੇਖੋ ਕੀ ਨਾ ਕੀਤਾ ਇਹਨਾਂ ਦੇ ਵਿਰੋਧੀ ਦੁਸ਼ਮਣ ਵੀ ਨਹੀਂ ਕਰਦਾ ਜੋ ਇਹਨਾਂ ਨੇ ਕੀਤਾ ਪਾਕਿਸਤਾਨ ਵਾਲੇ ਜਾਣੇ ਆਪਾਂ ਕਦੇ ਪਾਕਿਸਤਾਨ ਨੇ ਕਿਲ ਕੰਡੇ ਲਾਏ ਗਾੜੀ ਗਾੜੀ ਆ ਕਿਹੜੇ ਕਿਹੜੇ ਸਰਗੇ ਘੜ ਦਿੱਤੇ ਸੜਕਾਂ 'ਚ ਬੈਲੀ ਯਾਰ ਲਾ ਕੇ ਵਿੱਚ ਸੀਮਿੰਟ ਭਰਦੇ ਆ ਗਾੜੀ ਕੰਧਾਂ ਕਰ ਦਿੱਤੀਆਂ ਅੱਧਾ ਪਾਕਿਸਤਾਨ ਵਾਲਿਆਂ ਨੇ ਕੰਧ ਕੀਤੀ ਗਾੜੀ ਟਾਰੀ ਬਾਡਰ ਤੇ ਚਲੋ ਦਿਖਾਓ ਕੋ ਕੰਧਾ ਕੀ ਆ ਕੋਈ ਕੰਧ ਨਹੀਂ ਜਿਵੇਂ ਜਾਓ ਓਵੇਂ ਆਓ ਸਾਡੇ ਨਾਂ ਦੇ ਆਈਏ ਇੱਥੋਂ ਦੇ ਪਸਨੀਕ ਨਹੀਂ ਗਏ ਇਹ ਵੋਟਾਂ ਨਾਲ ਸਾਡੇ ਕੋ ਕਿੱਦਾਂ ਆਉਂਦੇ ਆ ਭਾਜਪਾ ਸਾਡੀ ਵੋਟਾਂ ਨਾ ਬਣੀ ਆ ਲੱਗਦਾ ਕਿ ਭਾਜਪਾ ਦਾ ਪੰਜਾਬ ਤੇ ਬਾਈਕਾਟ ਕੀਤਾ ਬਾਈਕਾਟ ਅਸੀਂ ਵੋਟਾਂ ਨਹੀਂ ਦੇਈ ਵੇਖਿਓ ਵੋਟਾਂ ਚ ਕੀ ਬਣਦਾ ਕਿਹੜੇ ਵਾਲਾ ਟੋਪਲਾ ਕਿਹੜਾ ਇਹ ਸਾਡੇ ਲੋ ਨੇਜਰਪੁਰਾ ਟੂਲਪ੍ਰਿਜਾ ਜਨੇ ਵਾਲੇ ਲਾਗੇ ਜੀ ਇਹ ਫਰੀ ਕੀਤਾ ਗਿਆ ਫਰੀ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਨਾਮ ਦੱਸ ਕੇ ਆਪਣਾ ਜੀ ਪਰਮਜੀਤ ਸਿੰਘ ਵੀ ਜੀ ਨੇਜਰ ਟ੍ਰਾਂਸਪੋਰਟ ਦਾ ਵੀ ਕੰਮ ਕਰਦਾ ਮੈਂ ਜ਼ਿੰਮੇਦਾਰ ਹਾਂ ਕੀ ਕਹਿਣਾ ਚਾਹੁੰਦੇ ਆ ਵੀ ਜੀ ਆ ਜਿਹੜੀ ਮੋਦੀ ਸਰਕਾਰ ਵੇਖੋ ਉਥੇ ਕਿਸਾਨਾਂ ਨਾਲ ਕਰ ਰਹੀ ਸ਼ੰਭੂ ਬੈਰੀਅਰ ਤੇ ਕੋਈ ਵਹ ਕੋਈ ਵੀ ਉਹਦੇ ਵਿੱਚ ਕੋਈ ਕਾਨੂੰਨ ਹੈਗਾ ਵਾ ਲੋਕ ਜਿਹੜੇ ਵੀਡੀਓ ਪਾਉਂਦੇ ਆ ਉਹ ਸਾਨੂੰ ਕਹਿੰਦੇ ਵੀ ਕਿਸਾਨਾਂ ਨੇ ਰੋਡ ਬੰਦ ਕੀਤਾ ਤੁਸੀਂ ਇੱਕ ਵਾਰੀ ਦੱਸ ਦਿਓ ਵੀ ਕਿਸਾਨ ਕਿੱਦਾਂ ਰੋਡ ਬੰਦ ਕੀਤਾ ਕਿਸੇ ਨੇ ਇਹਨਾਂ ਤੇ 9 ਤਰੀਕ ਦੇ ਬੈਰੀਅਰ ਲਾ ਕੇ ਤੇ ਰੋਡ ਬੰਦ ਕਰਦਾ ਐਡੇ ਐਡੇ ਥਾਮਾ ਲਾ ਦਿੰਦੇ ਐਡੇ ਐਡੇ ਕਿਲ ਕਰ ਦਿੰਦੇ ਆ ਤੇ ਹੁਣ ਵੇਖੋ ਕਿਸਾਨਾਂ ਤੇ ਕਿੰਨਾ ਹੋ ਗਿਆ ਦੋ ਕਿਸਾਨ ਸ਼ਹੀਦ ਹੋ ਗਏ ਸਾਡੇ ਇੱਕ ਪਹਿਲਾਂ ਇੱਥੇ ਹੋਇਆ ਇੱਕ ਕੱਲ ਦਾ ਡੱਬ ਵਾਲੀ ਮਾਰਕੀਟ ਟਿਕਰੀ ਬਾਟਰ ਤੇ ਹੋਇਆ ਕੱਲ ਦੋ ਕਿਸਾਨ ਸ਼ਹੀਦ ਹੋ ਗਏ ਆ ਇਹ ਦੋਵੇਂ ਅਤਰੂ ਜਿਹੜੇ ਦੇ ਗਲੇ ਤੇ ਗੋਲੇ ਛੱਡਦੇ ਉਹਦਾ ਕਰਕੇ ਉਹ ਬਿਮਾਰ ਹੋਇਆ ਪਹਿਲਾਂ ਫਿਰ ਹਸਪੀਟਲ ਲੈ ਗਏ ਉਹਨੂੰ ਹਸਪੀਟਲ ਦੋ ਦਿਨ ਰਿਹਾ ਵਿਚ ਕਿਹੜੀ ਮਾੜੀ ਗੱਲ ਹੈ ਵੇਖੋ ਜਦੋਂ ਸਾਡਾ ਕੋਈ ਬੰਦਾ ਨਹੀਂ ਹਮਲਾ ਕਰਦਾ ਇਹ ਕਿਉਂ ਹਮਲੇ ਕਰਨ ਦੇ ਬਗੈਰ ਸ਼ਾਂਤੀ ਮਾਈ ਬੈਠੇ ਆ ਫਿਰ ਇਹਨਾਂ ਕਿਹਾ ਇਹਨਾਂ ਦੀ ਇਹਨਾਂ ਦੀ ਨਿਕਲੀ ਵੀ ਗੱਲ ਹੁੰਦੀ ਨਾ ਉਹਨਾਂ ਦੇ ਰਾਤ ਮੁੰਡੇ ਫੜੇ ਗਏ ਰੋੜੇ ਮਾਰਦੇ ਉਹ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਕਹਿੰਦੇ ਸਾਨੂੰ ਉਧਰੋਂ ਭੇਜਿਆ ਗਿਆ ਤੇ ਨਾ ਕਿਸਾਨਾਂ ਦਾ ਲੱਗਣ ਡਿਆ ਵੀ ਰੋੜੇ ਮਾਰਦੇ ਆ ਜਦੋਂ ਅਸੀਂ ਰੋੜੇ ਕਿਹੜੀ ਗੱਲ ਮਾਰਨਾ ਅਸੀਂ ਤਾਂ ਲੜਨ ਗਏ ਹੀ ਨਹੀਂ ਅਸੀਂ ਤਾਂ ਸ਼ਾਂਤ ਮਾਈ ਗਏ ਆ ਅਜੇ ਵੀ ਉਹ ਕਹਿੰਦੇ ਦਿੱਲੀ ਜਾਣਾ ਸ਼ਾਂਤ ਮੈਨ ਜਾਣਾ ਜਿੱਦਾਂ ਪਹਿਲਾਂ ਅਸੀਂ 13-14 ਮਹੀਨੇ ਰਹੇ ਉੱਥੇ ਸ਼ਾਂਤ ਮਾਈ ਉਸੇ ਢੰਗ ਨਾਲ ਅਸੀਂ ਕੰਮ ਕਰਨਾ ਚਾਹੁੰਦੇ ਅਸੀਂ ਕਿਸੇ ਦੇ ਵਿਰੋਧੀ ਨਹੀਂਗੇ ਉਹ ਟਾਡੇ ਹਲ ਪੰਜਾਬ ਦੇ ਵਿੱਚ ਕੀ ਕੀਤਾ ਜਾਵੇ ਹੁਣ ਅਸੀਂ ਧਰਨੇ ਵਿੱਚ ਬੰਦ ਤੇ ਲਾਏ ਆ ਜੀ ਟੂਲ ਤੇ ਟੂਲ ਬੰਦ ਕੀਤਾ ਸਾਨੂੰ 21 ਤੱਕ ਉਹਨਾਂ ਨੇ ਦਿੱਤਾ ਸੀ ਤੁਹਾਨੂੰ ਕੋਣ ਆਏ ਸੀ ਸਾਡੇ ਪ੍ਰਧਾਨਾਂ ਦੇ ਤੇ ਟੂਲ ਬੰਦ ਕਰੋ ਟੂਲ ਬੰਦ ਕੀਤਾ ਅੱਗੇ ਜਿੱਦਾਂ ਦੀ ਉਹ ਗਾਂ ਰਣ ਨਿਤ ਕਰਨਗੇ ਕਿਉਂਕਿ ਕੱਲ ਮੀਟਿੰਗ ਹੋਈ ਸੀ ਉਹਨਾਂ ਨੇ ਫਿਰ 21 ਤੀ ਦਾ ਟਾਈਮ ਲੈ ਲਿਆ 11 ਵਜੇ ਦਾ 21 ਤੀ ਨੂੰ ਤੁਹਾਨੂੰ ਅਸੀਂ ਕੋਈ ਨਾ ਕੋਈ ਸੰਦੇਸ਼ ਜ਼ਰੂਰ ਦਵਾਂਗੇ ਲੱਗਦਾ ਕਿ ਪੱਕੇ ਮੋਰਚੇ ਲੱਗ ਸਕਦੇ ਲੱਗ ਸਕਦੇ ਆ ਜੀ ਜਿਉਂ ਨਾਂ ਦੇਦਾ ਕਿ ਉਹ ਟਾਣ ਮਟੋੜੀ ਕਰਨ ਰਿਹਾ ਸਾਰਾ ਜੇ ਕਰਨਾ ਹੋਵੇ ਤਾਂ 1 ਮਿੰਟ ਦਾ ਕੰਮ ਆ ਸਾਰਾ ਕੁਝ ਉਹਦੇ ਬੱਚੋ ਮਾਲਕ ਆ ਉਹ ਪ੍ਰਧਾਨ ਮੰਤਰੀ ਆ ਸਾਰਾ ਕੁਝ ਆ ਸੰਸਦ ਉਹਨਾਂ ਦੇ ਕੋਲ ਆ ਮੀਟਿੰਗ ਆ ਉਹ ਜਦੋਂ ਅੱਗੇ ਦੋ ਗੇੜੇ ਦਿੱਲੀ ਹੋ ਕੇ ਆਏ ਆ ਤੇ ਕੀ ਇਹਦੇ ਗੱਲ ਕਰਕੇ ਨਹੀਂ ਆਇਓ ਜੇ ਗੱਲ ਕਰਕੇ ਨਹੀਂ ਆਉਂਦੇ ਉਹਨਾਂ ਨੂੰ ਪਾਵਰ ਕੋਈ ਨਹੀਂ ਤੇ ਆਉਂਦੇ ਕੀ ਲੈਣ ਫੇਰੋ ਚੰਡੀਗੜ੍ਹੋਂ ਆਉਂਦੇ ਕੀ ਲੈਣੇ ਜਿਨਾਂ ਨੂੰ ਪਾਵਰ ਨਹੀਂ ਗਈ ਇੱਥੇ ਜੋ ਕਿਸਾਨ ਦੱਸਦਾ ਮੜ ਕੇ ਜਾ ਕੇ ਵੇ ਕਹਿੰਦੇ ਆ ਅਸੀਂ ਜੀ ਗੱਲ ਕਰਕੇ ਆਵਾਂਗੇ ਜੀ ਇਹ ਤੇ ਸੋਚ ਕੇ ਆਵਾਂਗੇ ਪਹਿਲਾਂ ਕੀ ਲੈਣਾ ਜਾਂਦੇ ਫਿਰ ਤੁਹਾਡੇ ਵਾਲਾ ਟੂਲ ਫ੍ਰੀ ਕਿਤੇ ਗਿਆ ਆ ਫ੍ਰੀ ਕਿਤੇ ਫ੍ਰੀ ਕਿਤੇ ਗਿਆ ਜੀ ਲੋਕਾਂ ਦਾ ਕਿੰਨਾ ਸਵਾਲ ਲੋਕਾਂ ਦਾ ਬਹੁਤ ਮਤ ਪੈਸੇ ਦੇ ਕੇ ਜਾਂਦੇ ਆ ਕਹਿੰਦੇ ਦੱਸੋ ਪਰ ਇਹ ਨਹੀਂ ਲੈਂਦੇ ਕਿਉਂਕਿ ਸਾਨੂੰ ਜਰੂਰਤ ਨਹੀਂ ਹੈ ਕਰਨਾ ਕੋਈ ਸਾਡੀ ਚਾਹ ਪਣੀ ਆ ਜਾਂਦੀ ਆ ਫੁਲਕੇ ਆ ਜਾਂਦੇ ਆ ਬਾਕੀ ਬਹੁਤ ਸੰਯੋਗ ਬਹੁਤ ਜ਼ਿਆਦਾ ਮਿਲਦੇ ਆ ਹਾਂਜੀ ਹਰ ਇੱਕ ਬੰਦੇ ਦਾ ਸੰਯੋਗ ਹੈ ਸਾਨੂੰ ਪੂਰਾ ਪੂਰਾ ਜੀ